ਸਤਿ ਸ਼੍ਰੀ ਅਕਾਲ, ਮੈਂ ਗਗਨਦੀਪ, ਪੰਜਾਬ ਸਟੂਡੈਂਟ ਫੈਡਰੇਸ਼ਨ ਤੋਂ। ਕੱਲ੍ਹ ਦਾ ਦਿਨ ਸੰਘਰਸ਼ੀਲ ਜਿੰਨੀਆਂ ਵੀ ਧਿਰਾਂ ਨੇ ਤੇ ਜਿੰਨੇ ਵੀ ਲੋਕ ਸੰਘਰਸ਼ ਕਰਨ ਵਾਲੇ ਨੇ, ਉਹਨਾਂ ਲਈ ਬਹੁਤ ਹੀ ਵਧੀਆ ਸੀ, ਬਹੁਤ ਹੀ ਚੰਗਾ ਸੀ। ਕੱਲ੍ਹ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੇ ਇੱਕ ਬਹੁਤ ਵੱਡੀ ਇਤਿਹਾਸਕ ਜਿੱਤ ਪ੍ਰਾਪਤ ਕੀਤੀ ਹੈ ਉਸ ਸੰਘਰਸ਼ ਦੇ ਵਿੱਚੋਂ, ਜਿਹੜਾ ਕਿ ਇਹ ਜਿਹੜੀ ਜਿੱਤ ਸੀਗੀ, ਇਹ ਕੇਂਦਰ ਦਾ ਜਿਹੜਾ ਬੁਰੀ ਮਨਸ਼ਾ ਸਿੱਖਿਅਕ ਜਿਹੜੇ ਸਾਡੇ ਅਦਾਰੇ ਨੇ ਉਹਨਾਂ ਨੂੰ ਕੇਂਦਰੀਕਰਨ ਕਰਨ ਦੀ ਤੇ ਕੇਂਦਰੀਕਰਨ ਕਰਕੇ ਆਪਣੇ ਜਿਹੜੇ ਉਹਦੇ ਯਾਰ ਨੇ ਅੰਬਾਨੀ ਅਡਾਨੀ ਵਰਗੇ, ਉਹਨਾਂ ਨੂੰ ਵੇਚਣ ਦੀ, ਉਸ ਮਨਸ਼ਾ ਨੂੰ ਬਹੁਤ ਵੱਡੀ ਠੱਲ੍ਹ ਪਾਈ ਹੈ ਤੇ ਉਸ ਮਨਸ਼ਾ ਨੂੰ ਬਹੁਤ ਵੱਡੀ ਮਾਰ ਪਾਈ ਹੈ। ਇਹ ਜਿਹੜੀ ਸਾਡੀ ਲੜਾਈ ਸੀ ਕੇਂਦਰੀ ਹਕੂਮਤ ਦੇ ਖਿਲਾਫ, ਉਸ ਦੇ ਕੇਂਦਰੀਕਰਨ ਦੇ ਖਿਲਾਫ ਤੇ ਜਿਹੜੇ ਫੈਡਰਲ ਹੱਕਾਂ ਲਈ ਜਿਹੜੀ ਲੜਾਈ ਆ, ਉਹਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ ਲੋਕਾਂ ਤੋਂ ਤੇ ਇਹ ਬਹੁਤ ਵੱਡੀ ਜਿਹੜੀ ਉਸ ਕੇਂਦਰੀ ਹਕੂਮਤ ਦੀ ਕੇਂਦਰੀਕਰਨ ਦੇ ਮਨਸ਼ੇ ਦੀ ਬਹੁਤ ਵੱਡੀ ਹਾਰ ਆ ਤੇ ਇਸ ਲਈ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ। ਵਧਾਈ ਦੇ ਪਾਤਰ ਨੇ ਉਹ ਸਾਰੇ ਹੀ ਵਿਦਿਆਰਥੀ, ਉਹ ਪੰਜਾਬ ਦੇ ਸਾਰੇ ਹੀ ਲੋਕ ਜਿਨ੍ਹਾਂ ਨੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦਾ ਬਹੁਤ ਵੱਡਾ ਸਾਥ ਦਿੱਤਾ। ਤੇ ਇਹ ਜਿੱਤ ਆ, ਇਹ ਅਗਲੇ ਜਿਹੜੇ ਸੰਘਰਸ਼ ਨੇ, ਕੇਂਦਰੀਕਰਨ ਦੇ ਖਿਲਾਫ ਹੋਣ ਵਾਲੇ ਸੰਘਰਸ਼ ਨੇ ਤੇ ਨਿੱਜੀਕਰਨ ਦੇ ਖਿਲਾਫ ਤੇ ਸਿੱਖਿਆ ਦੇ ਭਗਵੇਂਕਰਨ ਦੇ ਖਿਲਾਫ ਹੋਣ ਵਾਲੇ ਜਿਹੜੇ ਸੰਘਰਸ਼ ਨੇ, ਉਹਨਾਂ ਸੰਘਰਸ਼ਾਂ ਲਈ ਇੱਕ ਉਦਾਹਰਨ ਬਣਿਆ ਵੀ ਇਹ ਨਹੀਂ ਹੁੰਦਾ ਕਿ ਰਾਜ ਦੇ, ਸਟੇਟ ਦੇ ਖਿਲਾਫ ਕਦੇ ਵੀ ਲੜਿਆ ਨਹੀਂ ਜਾ ਸਕਦਾ। ਲੜਨ ਵਾਲੇ ਲੋਕ, ਕ੍ਰਾਈਸਿਸ ਦੇ ਵਿੱਚ ਹਮੇਸ਼ਾ ਹੀ ਕੋਈ ਨਾ ਕੋਈ ਅਲਟਰਨੇਟ ਰਹਿੰਦਾ ਤੇ ਕ੍ਰਾਈਸਿਸ ਦੇ ਵਿੱਚੋਂ ਨਿਕਲਣ ਲਈ ਹਮੇਸ਼ਾ ਲੜਨਾ ਚਾਹੀਦਾ ਤੇ ਲੜਦੇ ਰਹਿਣਾ ਚਾਹੀਦਾ ਤੇ ਅੱਗੇ ਵਧਦੇ ਰਹਿਣਾ ਚਾਹੀਦਾ। ਤੇ ਇਸ ਲਈ ਇਹ ਉਦਾਹਰਨ ਆ ਕਿ ਇਸ ਹਕੂਮਤ ਦੇ ਖਿਲਾਫ, ਇਸ ਦੇ ਜ਼ਬਰ ਦੇ ਖਿਲਾਫ ਚੁੱਪ ਹੋ ਕੇ ਨਾ ਬੈਠੀਏ ਤੇ ਚੰਗੀਆਂ ਉਦਾਹਰਨਾਂ ਲੋਕਾਂ ਨੂੰ ਦਈਏ ਕਿ ਲੜਿਆਂ ਬਗੈਰ ਕੁਛ ਨਹੀਂ ਬਣਦਾ, ਸੰਘਰਸ਼ ਕਰਿਆਂ ਬਗੈਰ ਕੁਛ ਨਹੀਂ ਬਣਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।